ਦੇ ਮੈਦਾਨਾਂ ਦੇ ਵਿੱਚ ਜਲਾਲਪੁਰ ਦਾ ਗੁਰਲਾਲ, ਮਾਂ ਚਰਨਜੀਤ ਕੌਰ ਦਾ ਬੇਟਾ ਨਿਰਭੈ ਸਿੰਘ ਨਾਮ ਹੈ ਇਸ ਖਿਡਾਰੀ ਦਾ। ਮਲਕੀਤ ਸਿੰਘ ਲਈ ਕਿੱਡੇ ਮਾਣ ਵਾਲੀ ਗੱਲ ਹੈ। ਨਿਰਭੈ ਨਾਨਕ ਦੇ ਏਕਮ ਤਿੰਨ ਵੀਰ ਕਬੱਡੀ ਖੇਡਦੇ ਖੇਡਦੇ ਨੇ। ਲਓ ਵੀਹਵੇਂ ਵਰਲਡ ਕੈਨੇਡਾ ਕਬੱਡੀ ਕੱਪ ਦਾ ਉੱਤਮ ਜਾਫੀ ਜਲਾਲਪੁਰ ਦਾ ਪਾਲਾ, ਦੁਨੀਆ ਦਾ ਰੁਸਤਮ ਖਿਡਾਰੀ ਪਹਿਲੀ ਕਬੱਡੀ ਦੇ ਉੱਪਰ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਲਓ ਹੰਦੇ ਦੂਰ ਹੁੰਦੇ ਜਾ ਰਹੇ ਨੇ ਔਰ ਸਮਾਂ ਬੀਤਦਾ ਜਾ ਰਿਹਾ ਤੇ ਪੁਆਇੰਟ ਹਠੂਰ ਕਲੱਬ ਦੇ ਪਿੱਛੇ ਜੁੜਦਾ ਹੋਇਆ।
ਵੀਰੇ ਥੱਲੇ ਬਹਿ ਜਾਓ ਯਾਰ ਸਾਰੇ, ਫੇਰ ਬੇਨਤੀ ਆ ਹੱਥ ਜੋੜ ਕੇ ਯਾਰ ਥੱਲੇ ਬਹਿ ਜਾਓ ਸਾਰੇ।
ਸਾਡੇ ਪਿੰਦਰ ਮਨੀਲਾ, ਮਨੂ ਤੇ ਸੁਲਤਾਨ ਸੌ ਸੌ ਰੁਪਏ ਦੇ ਨਾਲ ਮਾਨ ਸਨਮਾਨ ਕਰਦੇ ਹੋਏ। ਲਓ ਆ ਖਿਡਾਰੀ ਵੀ ਇੰਗਲੈਂਡ ਖੇਡ ਆਇਆ ਜਲਾਲਪੁਰ ਦਾ ਬਿੱਟੂ, ਪੱਬਾਂ ਦਾ ਬੜਾ ਸ਼ੋਲਾ ਖਿਡਾਰੀ ਜਿਵੇਂ ਰਸੂਲਪੁਰ ਦੇ ਕਾਲੂ ਦਾ ਨਾਮ। ਲਓ ਇਧਰੇ ਪਾਸੇ ਹਠੂਰ ਦਾ ਏਕਮ, ਦੁਨੀਆ ਦੇ ਮੰਨੇ ਪਰਮੰਨੇ ਜਾਫੀਆਂ ਦੇ ਵਿੱਚ ਇਸ ਖਿਡਾਰੀ ਦਾ ਵੀ ਨਾਮ ਹੈ। ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਸੌ ਰੁਪਇਆ ਲੱਕੀ ਕੈਨੇਡਾ ਵੱਲੋਂ ਏਕਮ ਹਠੂਰ ਦੇ ਵਾਸਤੇ। ਸੇਵਕ ਫੜਵੀ ਇਧਰੇ ਪਾਸੇ ਏਕਮ ਹਠੂਰ ਲਈ ਸੌ ਰੁਪਏ ਦੇ ਮਾਨ ਸਨਮਾਨ ਸਾਡੇ ਲੱਕੀ ਜੀ ਟੋਰਾਂਟੋ। ਲਓ ਅਗਲੀ ਕਬੱਡੀ ਅੰਬੀ ਹਠੂਰ ਇੰਟਰਨੈਸ਼ਨਲ ਕਬੱਡੀ ਕਲੱਬ ਮੋਗਾ ਦੇ ਲਈ ਖੇਡਦਾ ਅਮਨਾ, ਨੰਗਲ ਅੰਬੀਆਂ ਵਾਲੇ ਸਵਰਨ ਸਿੰਘ ਸੰਧੂ ਦਾ ਬੇਟਾ, ਉੱਨੀ ਸੌ ਪਚੱਤਰ ਦਾ ਹਾਕੀ ਓਲੰਪੀਅਨ ਮਹਿੰਦਰ ਮੁੰਸ਼ੀ ਔਰ ਸੰਦੀਪ ਦੋ ਹਜ਼ਾਰ ਨੌ ਦੋ ਹਜ਼ਾਰ ਦਸ ਇੰਗਲੈਂਡ ਦੇ ਖੇਡ ਸੀਜ਼ਨ ਦਾ ਬੈਸਟ ਜਾਫੀ ਡਿਕਲੇਅਰ ਹੋਇਆ, ਜਿਸ ਨੌਜਵਾਨ ਨੇ ਜੱਫ ਲਾਉਣ ਦੀ ਕੋਸ਼ਿਸ਼ ਕੀਤੀ। ਲਓ ਅਗਲੀ ਕਬੱਡੀ ਇੱਕ ਘਨੌਰ ਦਾ ਗੁਰਲਾਲ, ਇੱਕ ਜਲਾਲਪੁਰ ਦਾ ਗੁਰਲਾਲ, ਇੱਕ ਪਾਸੇ ਪਾਲ ਹਠੂਰ ਦਾ, ਲਓ ਦੂਸਰੇ ਪਾਸੇ ਏਕਮ ਦੀ ਹਲਕੀ ਜੀ ਡਾਜ਼ ਔਰ ਪਾਲ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਗੁਰਲਾਲ ਜਲਾਲਪੁਰ ਲੋਹੀਆਂ ਦਾ ਏਰੀਆ, ਇੱਕ ਜਲਾਲ ਪਿੰਡ ਕਹਿੰਦੇ ਵੀ ਮਾਣਕ ਦਾ ਪਿੰਡ ਹੈ, ਜਿੱਥੋਂ ਦਾ ਅਜਮੇਰ, ਜਿੱਥੋਂ ਦਾ ਰੁਪਿੰਦਰ ਮਾਈਕ ਦੇ ਉੱਪਰ ਬੋਲ ਬੋਲਦਾ। ਇੱਕ ਜਲਾਲਪੁਰ ਲੋਹੀਆਂ ਦੇ ਏਰੀਏ ਦੀ ਇਹ ਟੀਮ ਔਰ ਦੂਸਰੇ ਪਾਸੇ ਹਠੂਰ ਪਿੰਡ, ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ। ਲਓ ਨਿਰਭੈ ਦੀ ਪਈ ਹੋਈ ਕਬੱਡੀ ਇਸ ਮੈਦਾਨ ਦੇ ਵਿੱਚ ਦੇਖਦੇ ਵੀ ਚਾਰ ਖਿਡਾਰੀਆਂ ਦੇ ਵਿੱਚੋਂ ਦੀਸ਼ੇ ਵਰਗੇ, ਸੰਦੀਪ ਵਰਗੇ। ਲਓ ਜਲਾਲਪੁਰੀਆ ਮਾਂ ਸੁਰਜੀਤ ਕੌਰ ਦਾ ਬੇਟਾ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਵੀਹਵੇਂ ਵਰਲਡ ਕੈਨੇਡਾ ਕਬੱਡੀ ਕੱਪ ਦਾ ਉੱਤਮ ਜਾਫੀ ਰਿਹਾ। ਲਓ ਸੌ ਰੁਪਈਆ ਨਿਰਭੈ ਦੇ ਲਈ ਸਾਡੇ ਲੱਕੀ ਜੀ ਟੋਰਾਂਟੋ ਕੈਨੇਡਾ ਵੱਲੋਂ ਮਾਨ ਸਨਮਾਨ ਹੋਣਗੇ। ਨਿਰਭੈ ਦੇ ਵਾਸਤੇ ਸੌ ਰੁਪਏ ਦੇ ਮਾਨ ਸਨਮਾਨ, ਚਾਹੇ ਰਾਜੂ ਦੀ ਗੱਲ, ਚਾਹੇ ਪ੍ਰਦੀਪ ਘੁੱਕ ਵਰਗੇ, ਚਾਹੇ ਲੱਕੀ ਵਰਗੇ, ਸੌ ਸੌ ਰੁਪਏ ਦੇ ਨਾਲ ਮਾਨ ਸਨਮਾਨ ਇਹਨਾਂ ਖਿਡਾਰੀਆਂ ਦੇ ਕਰਦੇ ਹੋਏ। ਅਗਲੀ ਕਬੱਡੀ ਇਸ ਮੈਦਾਨ ਦੇ ਵਿੱਚ ਫਿਰ ਦੇਖਦੇ ਵੀ ਲਵਪ੍ਰੀਤ ਸਿੰਘ ਗੁਰਲਾਲ ਦੀ। ਲਾਓ ਚੂੜ ਚੱਕ ਦੀ ਧਰਤੀ ਦਾ ਪੱਪੂ ਇੱਕ ਜ਼ੋਰ ਦੇ ਨਾਲ ਬਹੁਤ ਤਗੜਾ ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਇਹ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਬਿੰਦਰ ਮਨੀਲਾ ਸੌ ਰੁਪਏ ਦੇ ਮਾਨ ਸਨਮਾਨ ਚੂੜ ਚੱਕ ਦੇ ਪੱਪੂ ਦੇ ਵਾਸਤੇ ਨੇ। ਸੋ ਹਲਕੀ ਜੀ ਸੱਟ ਮਹਿਸੂਸ ਕਰਦਾ ਹੋਇਆ ਇਹ ਨੌਜਵਾਨ, ਕਿਸੇ ਵੀ ਮਾਂ ਦੇ ਬਲੀ ਪੁੱਤ ਦੇ ਇਹਨਾਂ ਮੈਦਾਨਾਂ ਦੇ ਵਿੱਚ ਸੱਟ ਨਾ ਲੱਗੇ, ਤੱਤੀ ਵਾਹ ਨਾ ਲੱਗੇ।
ਤਜਿੰਦਰ ਪ੍ਰਧਾਨ ਸਾਡੇ ਬਬਲੂ ਮਨੀਲਾ, ਸਾਡੇ ਬਿੰਦਰ ਵਰਗੇ ਵੀਰ ਚੂੜ ਚੱਕ ਦੇ ਪੱਪੂ ਦੇ ਲਈ ਸੌ ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ। ਸੋਨੀ ਅਜਮੇਰ ਕੌਰਾ ਕੀਪਾ ਬਦਨੀ, ਸ਼ੀਰੇ ਜਹੀ ਰੇਡ ਭਲਾ ਕੀਨੇ ਕੱਢਣੀ। ਕਮਾਲ ਦਾ ਗ੍ਰਿਪ ਕਹਿੰਦੇ ਪੱਪੂ ਚੂੜ ਚੱਕਦਾ ਤੇ ਨੱਟ ਵਾਂਗੂ ਕੈਂਚੀ ਗੱਗੀ ਲੋਪੋ ਕੱਸਦਾ। ਸ਼ੀਰਾ ਪਿੱਥੋਂ ਖੁਸ਼ੀ ਦੜਬਾ ਕਰਾਉਂਦੇ ਪੂਰੀ ਜੈ ਜੈਕਾਰ ਮਿੱਤਰੋ। ਬਲੀ ਪੁੱਤ ਮਾਵਾਂ ਦੇ ਕਬੱਡੀ ਖੇਡ ਕੇ ਬਣਦੇ ਨੇ ਸੁਪਰਸਟਾਰ ਮਿੱਤਰੋ। ਚੂਰ ਚੱਕ ਚੂੜ ਚੱਕ ਬਾਬਾ ਰੂੜ ਸਿੰਘ ਵਰਸਸ ਫੇਰੂ ਰਾਈ, ਦੋਵੇਂ ਟੀਮਾਂ ਅਗਲੇ ਮੈਚ ਲਈ ਗਰਾਊਂਡ ਦੇ ਵਿੱਚ ਪੁੱਜਣ। ਲਾਓ ਅਗਲੀ ਕਬੱਡੀ ਸਮੇਂ ਅਮਨੇ ਦੀ ਪਈ ਹੋਈ। ਜਲਾਲਪੁਰੀਆ ਬਾਲਾ ਫਿਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਹਠੂਰ ਦੇ ਹਿੱਸੇ। ਪਰਮਾ ਸਾਡਾ ਵੀਰ ਸੌ ਰੁਪਏ ਦਾ ਮਾਨ ਸਨਮਾਨ ਅਮਲੇ ਦੇ ਲਈ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਲਾਓ ਅਗਲੀ ਕਬੱਡੀ ਇਸ ਮੈਦਾਨ ਦੇ ਵਿੱਚ ਪਈ ਹੋਈ ਜਲਾਲਪੁਰ ਦੇ ਬਿੱਟੂ ਦੀ, ਹਲਕਾ ਜਿਹਾ ਚੋਕੇ ਪਾਉਂਦਾ ਹੋਇਆ ਰੇਡ। ਇੱਕ ਪਾਸੇ ਚੂੜ ਚੱਕਿਆ ਦੁਨੀਆ ਦਾ ਮਹਾਨ ਖਿਡਾਰੀ, ਆ ਵੀ ਦੁਨੀਆ ਦਾ ਰੁਸਤਮ ਖਿਡਾਰੀ ਹੈ। ਏਕਮ ਹਠੂਰ ਦੇ ਨਾਲ ਮੁਕਾਬਲੇ ਤੋਂ ਬਾਅਦ ਜਲਾਲਪੁਰ ਦੇ ਲਈ ਹੁਸ਼ਿਆਰ ਸਿੰਘ ਜੀ ਅਮਰੀਕਾ ਵਾਲੇ ਵਿਸ਼ੇਸ਼ ਤੌਰ ਤੇ ਦੋ ਸੌ ਰੁਪਏ ਦਾ ਮਾਨ ਸਨਮਾਨ ਇਸ ਕਬੱਡੀ ਦੇ ਉੱਪਰ ਦੋ ਸੌ ਰੁਪਈਆ ਹੁਸ਼ਿਆਰ ਸਿੰਘ ਜੀ ਅਮਰੀਕਾ ਤੇ ਸੌ ਰੁਪਈਆ ਲੱਕੀ ਟੋਰਾਂਟੋ ਕੈਨੇਡਾ ਵੱਲੋਂ, ਸੁੱਖਾ ਮਨੀਲਾ ਤੇ ਬਿੰਦਰ ਮਨੀਲਾ ਵੱਲੋਂ ਚਾਰ ਸੌ ਦੀ ਕਬੱਡੀ। ਜੇ ਜਾਫੀ ਜਫਾ ਲਾ ਗਿਆ ਤੇ ਜਾਫੀ ਦਾ, ਨਹੀਂ ਤਾਂ ਰੇਡਰ ਦੇ ਵਾਸਤੇ ਇਹ ਮਾਨ ਸਨਮਾਨ। ਲਾਓ ਨੰਗਲ ਅੰਬੀਆਂ ਦਾ ਸੰਦੀਪ, ਇੰਗਲੈਂਡ ਦੇ ਮੈਦਾਨਾਂ ਦੀ ਸ਼ਾਨ ਬਣਦਾ ਜੋ ਖਿਡਾਰੀ, ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਦੋ ਦੁਨੀਆ ਦੇ ਰੁਸਤਮ ਪਿੜਦੇ ਹੋਏ ਬਹੁਤ ਤਗੜਾ ਜਫਾ ਲੱਗਣ ਦੀ ਕੋਸ਼ਿਸ਼ ਚੱਲਦੀ ਹੋਈ। ਲਾਓ ਦਰਸ਼ਕ ਤਾੜੀਆਂ ਦੇ ਨਾਲ ਸਵਾਗਤ ਕਰਦੇ ਹੋਏ ਪੁਆਇੰਟ ਸੰਦੀਪ ਦਾ।
ਹਲੋ ਮਟਵਾਣੀ ਤੇ ਲੰਡਿਆਣਾ, ਇਹ ਦੋ ਨੰਬਰ ਗਰਾਊਂਡ 'ਚ ਆ ਜਾਓ, ਨਹੀਂ ਅਸੀਂ ਕੱਟਣ ਲੱਗੇ ਆ।
ਸੁੱਖਾ ਮਨੀਲਾ, ਸਾਡੇ ਹਰਵੰਤ ਮੱਲੀ ਤੇ ਸੱਤ ਮੱਲੀ ਜੀ ਨੰਗਲ ਅੰਬੀਆਂ ਦੇ ਸੰਦੀਪ ਦੇ ਲਈ ਵੱਡਾ ਮਾਣ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਲਾਓ ਜਲਾਲਪੁਰ ਦੇ ਬਿੱਟੂ ਦੀ ਕਬੱਡੀ, ਚੂੜ ਚੱਕੀਆ ਪੱਪੂ ਸਾ ਲక్ష్ਮਣ ਸਿੰਘ ਜੀ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਕਦੇ ਵੈਲੀ ਦੀ ਗੱਲ ਔਰ ਦੁਨੀਆ ਦਾ ਰੁਸਤਮ ਖਿਡਾਰੀ, ਟੌਪ ਦਾ ਖਿਡਾਰੀ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਲਾਓ ਪਈ ਹੋਈ ਕਬੱਡੀ, ਹੱਥੇ ਦੂਰ ਹੁੰਦੇ ਜਾ ਰਹੇ ਨੇ। ਲਾਓ ਸਮਾਂ ਬੀਤਦਾ ਜਾ ਰਿਹਾ, ਸਮਾਂ ਕੀ ਫੈਸਲਾ ਕਰੇਗਾ। ਸੋ ਇਸ ਕਬੱਡੀ ਦੇ ਉੱਪਰ ਸੌ ਰੁਪਏ ਦੇ ਮਾਨ ਸਨਮਾਨ।
ਮਟਵਾਣੀ ਵਾਲਿਆਂ ਨੂੰ ਇੱਕ ਮਿੰਟ ਦਿੱਤਾ ਸੀ, ਲੰਡਿਆਣਾ ਪੱਛਮੀ ਪਹੁੰਚ ਗਈ ਸਾਡੇ ਕੋਲੇ।
ਤਜਿੰਦਰ ਪ੍ਰਧਾਨ ਤੇ ਬਬਲੂ ਮਨੀਲਾ ਸੌ ਰੁਪਈਆ ਚੂੜ ਚੱਕਦੇ ਪੱਪੂ ਦੇ ਲਈ, ਬਿੰਦਰ ਮਨੀਲਾ, ਸੁੱਖਾ ਮਨੀਲਾ ਸੌ ਰੁਪਈਆ ਚੂੜ ਚੱਕਦੇ ਪੱਪੂ ਲਈ। ਨਾਨਕ ਫੜੀ ਵੀ ਇਧਰਲੇ ਪਾਸੇ ਇਹ ਮਾਨ ਸਨਮਾਨ ਤੇ ਸੁਲਤਾਨ ਸਾਡੇ ਪੰਚ ਸਾਹਿਬ ਵੱਡਾ ਮਾਨ ਸਨਮਾਨ ਭੇਜਦੇ ਹੋਏ ਚੂੜ ਚੱਕਦੇ ਪੱਪੂ ਦੇ ਲਈ ਬਹੁਤ ਬਹੁਤ ਧੰਨਵਾਦ। ਲਾਓ ਇਧਰਲੇ ਪਾਸੇ ਨਾਨਕ ਦੀ ਕਬੱਡੀ ਕਿ ਲੱਲੀਆਂ ਦਾ ਸੰਦੀਪ ਮੈਂ ਬਣ ਜਾ ਜਾਂ ਬਣ ਜਾ ਕਾਕਾ ਕਾਰੀ ਸਾਰੀ, ਜਾਂ ਬਿਹਾਰੀਪੁਰ ਦੇ ਕਿੰਦੂ ਵਾਂਗੂ ਹੋ ਜੇ ਗੇਮ ਪਿਆਰੀ।
ਆ ਰੇਡ ਤੇ ਸੌ ਰੁਪਈਆ ਡਾਕਟਰ ਕੰਵਰਪਾਲ ਵੱਲੋਂ ਆ ਰੇਡ ਤੇ।
ਹੁਸ਼ਿਆਰ ਸਿੰਘ ਜੀ ਯੂ ਐਸ ਏ ਵੱਲੋਂ ਸੌ ਰੁਪਈਆ ਇਸ ਕਬੱਡੀ ਦੇ ਉੱਪਰ। ਹਰ ਜੋ ਪਾਸੇ ਇਧਰਲੇ ਪਾਸੇ ਦੇਖਦੇ ਵੀ ਇਹ ਨੌਜਵਾਨ ਬਿੱਲਾ ਗਾਲ ਵਾਲਾ ਮਾਰ ਸੁਰਤਾਲ ਦੇ ਵਿੱਚ ਵਿਸਲ। ਤਜਿੰਦਰ ਪ੍ਰਧਾਨ ਤੇ ਬਬਲੂ ਮਨੀਲਾ ਜੀ ਏਕਮ ਹਠੂਰ ਦੇ ਲਈ ਸੌ ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਬਹੁਤ ਤਗੜਾ ਸਾਨਾਂ ਦਾ ਭੇੜ ਹੋਣ ਵਾਲੀ ਗੱਲ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਅੱਜ ਹੋਏ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਤੇਗਾ ਮਾਰੀਆਂ ਨੇ। ਬਹੁਤ ਤਗੜਾ ਮੈਚ, ਜੇ ਕੈਨੇਡਾ ਇੰਗਲੈਂਡ ਦੇ ਵਿੱਚ ਆਹੀ ਮੈਚ ਖੇਡਿਆ ਜਾਂਦਾ ਤੇ ਚਾਲੀ ਡਾਲਰ ਦੀ ਟਿਕਟ ਹੋਣੀ ਸੀਗੀ। ਅਸੀਂ ਭਾਗਾਂ ਵਾਲੇ ਹਾਂ। ਲਓ ਇਧਰਲੇ ਪਾਸੇ ਜਲਾਲਪੁਰੀਆ, ਦੁਨੀਆ ਦੇ ਮਹਾਨ ਜਾਫੀਆਂ ਦੇ ਵਿੱਚ ਨਾਮ ਹੈ ਇਸ ਖਿਡਾਰੀ ਦਾ। ਕੈਨੇਡਾ ਦੇ ਟੋਰਾਂਟੋ ਦੇ ਵੈਨਕੂਵਰ ਤੇ ਕੈਨੇਡਾ ਦੇ ਕੱਪ ਦੋ ਹਜ਼ਾਰ ਦੇ ਸੀਜ਼ਨ ਦਾ ਬੈਸਟ ਜਾਫੀ ਰਿਹਾ ਪਾਲਾ ਜਲਾਲਪੁਰੀਆ। ਪਰਮ ਕੈਨੇਡਾ ਵੱਲੋਂ ਸੌ ਰੁਪਈਆ ਪਾਲੇ ਦੇ ਲਈ ਤੇ ਸੌ ਰੁਪਈਆ ਸਾਡੇ ਵੀਰ ਰਾਜੂ ਲੱਕੀ ਤੇ ਪ੍ਰਦੀਪ ਘੁੱਕ ਵੱਲੋਂ ਜਲਾਲਪੁਰੀਏ ਪਾਲੇ ਦੇ ਵਾਸਤੇ ਸੌ ਸੌ ਰੁਪਏ ਦੇ ਮਾਨ ਸਨਮਾਨ। ਬਿੰਦਰ ਤੇ ਸੁੱਖਾ ਸਾਡੇ ਵੀਰ ਨੀਲਾ ਵਾਲੇ, ਉਹ ਵੀ ਜਲਾਲਪੁਰੀਏ ਪਾਲੇ ਲਈ ਸੌ ਸੌ ਰੁਪਏ ਦਾ ਵੱਡਾ ਮਾਨ ਸਨਮਾਨ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ। ਲਓ ਲਵਪ੍ਰੀਤ ਸਿੰਘ ਗੁਰਲਾਲ ਜਲਾਲਪੁਰੀਆ, ਹਠੂਰ ਦਾ ਏਕਮ ਫਿਰ ਜਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਹਠੂਰ ਦੇ ਹਿੱਸੇ। ਇੱਕ ਇੱਕ ਨੰਬਰ ਬੜਾ ਕੀਮਤੀ, ਕਿਉਂਕਿ ਦੁਨੀਆ ਦੇ ਵੱਖ-ਵੱਖ ਖੇਡ ਮੇਲਿਆਂ ਦੇ ਵੱਖ-ਵੱਖ ਸੀਜ਼ਨਾਂ ਦੇ ਜੋ ਬੈਸਟ ਖਿਡਾਰੀ ਰਹੇ ਨੇ, ਅੱਜ ਆਪਾਂ ਸੰਗਤਪੁਰਾ ਟੈਪੀ ਦੇ ਇਸ ਵੱਡੇ ਖੇਡ ਮੇਲੇ ਦੇ ਵਿੱਚ ਤੱਕ ਰਹੇ ਹਾਂ। ਸੋ ਸਾਰੇ ਇਲਾਕੇ ਦੀਆਂ ਸੰਗਤਾਂ, ਸਾਰੀ ਪ੍ਰਬੰਧਕੀ ਕਮੇਟੀ, ਸਾਰੀ ਆਰਗੇਨਾਈਜੇਸ਼ਨ ਵਧਾਈ ਦੀ ਪਾਤਰ ਹੈ। ਲਓ ਅਗਲੀ ਕਬੱਡੀ ਨਰਪਾਇਆ ਦੀ ਫਿਰ ਪਈ ਹੋਈ ਹਠੂਰ ਵਾਲੇ ਦੀ। ਵੈਨਕੂਵਰ ਕਬੱਡੀ ਕਲੱਬ ਦੇ ਲਈ ਦੋ ਹਜ਼ਾਰ ਦਸ ਦੇ ਸੀਜ਼ਨ ਦੇ ਵਿੱਚ ਆਹ ਖਿਡਾਰੀ ਬਹੁਤ ਤਗੜਾ ਖੇਡਿਆ। ਲਓ ਸਲੋ ਕਬੱਡੀ ਕਲੱਬ ਦੇ ਲਈ ਖੇਡਣ ਵਾਲਾ ਨੰਗਲ ਅੰਬੀਆਂ ਵਾਲਾ ਰੁਸਤਮ ਖਿਡਾਰੀ ਸੰਦੀਪ ਫਿਰ ਜਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਹਾਂਦੇ ਦੂਰ ਹੁੰਦੇ ਜਾ ਰਹੇ ਨੇ। ਜੇ ਲੱਗ ਗਿਆ ਜਫਾ ਤੇ ਤਾੜੀਆਂ ਵੱਜਣਗੀਆਂ। Lucky metro Punjabi sports club ਵਾਲਾ ਸੌ ਰੁਪਏ ਦੇ ਨਾਲ ਮਾਨ ਸਨਮਾਨ ਨੰਗਲ ਅੰਬੀਆਂ ਦੇ ਸੰਦੀਪ ਦੇ ਵਾਸਤੇ ਬਹੁਤ ਬਹੁਤ ਧੰਨਵਾਦ। ਬਿੰਦਰ ਮਨੀਲਾ, ਸੁੱਖਾ ਮਨੀਲਾ ਤੇ ਮਨੂ ਵੱਲੋਂ ਦੋ ਸੌ ਰੁਪਈਆ ਨੰਗਲ ਅੰਬੀਆਂ ਦੇ ਸੰਦੀਪ ਦੇ ਲਈ ਮਾਨ ਸਨਮਾਨ। ਲੱਕੀ ਟੋਰਾਂਟੋ ਕੈਨੇਡਾ ਸਾਡੇ ਰਾਜੂ ਵੀਰ ਨਾਲ ਸਾਡੇ ਪ੍ਰਦੀਪ ਘੁੱਗ ਜੀ ਸੌ ਰੁਪਈਆ। ਹੁਸ਼ਿਆਰ ਸਿੰਘ ਜੀ ਯੂ ਐਸ ਏ ਨੰਗਲ ਅੰਬੀਆਂ ਦੇ ਸੰਦੀਪ ਦੇ ਲਈ ਸੌ ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ। ਲਓ ਨਿੱਕੂ ਨਾਮ ਹੈ ਇਸ ਖਿਡਾਰੀ ਦਾ, ਬਹੁਤ ਵਧੀਆ ਪੁਆਇੰਟ ਆਪਣੀ ਟੀਮ ਜਲਾਲਪੁਰ ਦੇ ਵਾਸਤੇ ਜੋੜਦਾ ਹੋਇਆ।
ਦਰਸ਼ਕ ਵੀਰੋ, ਜੇ ਸਵਾਦ ਆਉਂਦਾ ਤਾੜੀਆਂ ਮਾਰ ਦਿਓ ਯਾਰ।
ਸਾਡੇ ਚਿੜੀ ਵੀਰ ਵੱਲੋਂ ਚੂੜ ਚੱਕਿਆ ਪੱਪੂ, ਜਿੰਨੇ ਜੱਫੇ ਲਾਵੇਗਾ ਉਹਨੇ ਸੌ ਸੌ ਦੇ ਨਾਲ ਮਾਨ ਸਨਮਾਨ ਦਿੱਤੇ ਜਾਣਗੇ। ਲਾਓ ਅਮਨੇ ਦੀ ਕਬੱਡੀ ਤੇ ਜਲਾਲਪੁਰੀਆ ਬਹੁਤ ਤਗੜਾ ਜੱਫਾ ਲਾ ਕੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ।
ਸੁਰਜੀਤ ਤੇ ਹਰਜੀਤ ਆਸਟ੍ਰੇਲੀਆ ਵਾਲੇ ਜਲਾਲਪੁਰੀਏ ਪਾਲੇ ਲਈ ਸੌ ਰੁਪਏ ਦਾ ਮਾਨ ਸਨਮਾਨ।
ਆ ਦੋ ਨੰਬਰ ਗਰਾਊਂਡ ਦੇ ਵਿੱਚ ਮਡਵਾਣੀ ਤੇ ਝੰਡੇਣਾ ਪਸਮੀ ਰਾਮਗੜ੍ਹ।
ਬਿੰਦਰ ਬਿੰਦਰ ਮਨੀਲਾ, ਮਨੂ ਮਨੀਲਾ ਤੇ ਸੁੱਖਾ ਮਨੀਲਾ ਵੱਲੋਂ ਸੌ ਰੁਪਇਆ ਜਲਾਲਪੁਰੀਏ ਪਾਲੇ ਲਈ। ਨਾਲ ਹੀ ਲੱਕੀ ਸਾਡੇ ਰਾਜੂ ਵੀਰ ਔਰ ਕੋਕ ਵੱਲੋਂ ਸੌ ਰੁਪਇਆ ਜਲਾਲਪੁਰੀਏ ਪਾਲੇ ਲਈ ਮਾਨ ਸਨਮਾਨ। ਲਓ ਇਧਰਲੇ ਪਾਸੇ ਗੁਰਲਾਲ ਇੱਕ ਹੋਰ ਨੰਬਰ ਦਾ ਵਾਧਾ
ਰਾਮਗੜ੍ਹ ਤੇ ਪੁਆਧੜਾ।
ਬਹੁਤ ਹੀ ਤਕੜਾ ਸ਼ਾਨਦਾਰ ਤੇ ਜਾਨਦਾਰ।
ਮਡਵਾਣੀ ਤੇ ਝੰਡੇਣਾ ਪੱਛਮੀ, ਰਾਮਗੜ੍ਹ ਤੇ ਪੁਆਧੜਾ, ਇਹ ਦੋ ਨੰਬਰ ਗਰਾਊਂਡ ਵਿੱਚ ਪਹੁੰਚ ਜਾਓ।
ਲਓ ਇਧਰਲੇ ਪਾਸੇ ਕਾਲੇ ਦੀ ਪਈ ਹੋਈ ਕਬੱਡੀ ਦੇ ਉੱਪਰ ਨੰਗਲ ਅੰਬੀਆਂ ਵਾਲਾ ਸ਼ਾਹਕੋਟ ਦੇ ਏਰੀਏ ਦਾ ਸੰਦੀਪ, ਪਰ ਪੁਆਇੰਟ ਹਠੂਰ ਦੇ ਹਿੱਸੇ ਜੁੜਦਾ ਹੋਇਆ ਕਾਲਾ ਹਠੂਰ ਵਾਲਾ। ਬਹੁਤ ਵਧੀਆ ਪੁਆਇੰਟ। ਇੱਕ ਪਾਸੇ ਚੂੜ ਚੱਕੀਆ ਦੁਨੀਆ ਦਾ ਮਹਾਨ ਖਿਡਾਰੀ ਕਬੱਡੀ ਖੇਡਦਾ ਖੇਡਦਾ ਕੈਨੇਡਾ ਦੀ ਬ੍ਰਿਟਿਸ਼ ਕੋਲੰਬੀਆ ਦੇ ਸਰੀ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ, ਔਰ ਦੂਸਰੇ ਪਾਸੇ ਏਕਮ ਔਰ ਨਾਲ ਪਾਲ ਵਰਗੇ। ਲਾਓ ਏਕਮ ਦਾ ਜਿਗਰਾ ਕਹਿੰਦੇ ਸ਼ੇਰ ਨਾਲ ਦਾ, ਬਹੁਤ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਦੁਨੀਆ ਮੰਨਿਆ ਪਰਮੰਨਿਆ ਜਾਫੀ। ਇਧਰਲੇ ਪਾਸੇ ਹੰਦੇ ਦੂਰ ਹੁੰਦੇ ਜਾ ਰਹੇ ਨੇ ਤੇ ਪੁਆਇੰਟ ਹਠੂਰ ਦੇ ਹਿੱਸੇ। ਅਗਲੀ ਕਬੱਡੀ ਫਿਰ ਤੱਕਾਂਗੇ ਇਸ ਮੈਦਾਨ ਦੇ ਵਿੱਚ ਅਮਨਾ ਨੌਜਵਾਨ ਪਾਉਣ ਦੇ ਲਈ ਪੂਰੀ ਤਿਆਰੀ ਦੇ ਵਿੱਚ। ਗੱਭਰੂ ਪੁੱਤ ਨੇ ਮਾਵਾਂ ਛੀਣੀਆਂ ਦੇ, ਲੱਗਦਾ ਕੋਈ ਨਹੀਂ ਕਿਸੇ ਤੋਂ ਘੱਟ ਦੇਖੋ। ਕਿਸੇ ਡੋਲੇ ਤੇ ਸ਼ੇਰ ਖਦਵਾ ਲਿਆ, ਕਿਸੇ ਪੱਟ ਤੇ ਪਵਾ ਲਿਆ ਸੱਪ ਦੇਖੋ। ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦੇ ਦਿਖਾਵਾਂਗੇ ਡੱਕ ਦੇਖੋ। ਆਜੋ ਤੱਕੀ ਅੱਜ ਦੇ ਟੂਰਨਾਮੈਂਟ ਵਾਲਾ ਕੌਣ ਜਿੱਤੂ ਸੋਨੇ ਰੰਗਾ ਕੱਪ ਦੇਖੋ। ਜਲਾਲਪੁਰੀਆ ਪਾਲਾ ਫਿਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਪਿਆਰ ਨਾਲ, ਸ਼ੌਕ ਨਾਲ, ਲਾਲਚ ਜਾਂ ਡੰਡੇ ਨਾਲ। ਸੱਤ ਮੱਲੀ ਤੇ ਹਰਵੰਤ ਮੱਲੀ ਸੌ ਰੁਪਇਆ ਜਲਾਲਪੁਰੀਏ ਪਾਲੇ ਦੇ ਲਈ। ਸਾਡੇ ਲੱਕੀ ਵੀਰ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਬਹੁਤ ਵੱਡਾ ਨਾਮ ਹੈ, ਮੇਅਰ ਪ੍ਰਬੰਧਕ ਹਨ। ਲੱਕੀ ਵੱਲੋਂ ਸੌ ਰੁਪਇਆ ਜਲਾਲਪੁਰੀਏ ਪਾਲੇ ਦੇ ਵਾਸਤੇ, ਬਹੁਤ ਬਹੁਤ ਧੰਨਵਾਦ। ਚਾਹੇ ਝਾੜ ਸਾਹਿਬ ਦੇ ਫਿੰਡੀ ਦੀ ਗੱਲ ਔਰ ਚਾਹੇ ਸਾਡੇ ਗੁਰਦੀਪ ਸਿੰਘ ਪਿੰਕੀ ਢਿੱਲੋਂ ਦੀ ਔਰ ਚਾਹੇ ਸਾਡੇ ਸਤਿਕਾਰਯੋਗ ਲੱਕੀ ਦੀ ਗੱਲ, ਓਂਕਾਰ ਸਿੰਘ ਜੀ ਗਰੇਵਾਲ ਸਾਹਿਬ ਟੋਰਾਂਟੋ ਦੀ ਫੈਡਰੇਸ਼ਨ ਦੇ ਪ੍ਰਧਾਨ ਨੇ। ਲਾਓ ਜਲਾਲਪੁਰੀਆ ਪਾਲਾ ਫਿਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਸਰਦਾਰ ਅਵਤਾਰ ਸਿੰਘ ਜੀ ਬੁੱਟਰ ਸਾਹਿਬ ਵੱਲੋਂ ਇਸ ਪੁਆਇੰਟ ਦੇ ਉੱਪਰ ਸੌ ਰੁਪਇਆ ਦਿੱਤਾ ਜਾਵੇਗਾ। ਕੈਨੇਡਾ ਵੱਲੋਂ ਵੀ ਸੌ ਰੁਪਇਆ ਇਸ ਨੰਬਰ ਦੇ ਲਈ, ਬਹੁਤ ਬਹੁਤ ਧੰਨਵਾਦ। ਬਿੰਦਰ ਮਨੀਲਾ ਤੇ ਸੁੱਖਾ ਮਨੀਲਾ ਨਾਲ ਸਾਡੇ ਮਨੂ ਜੀ ਸੌ ਰੁਪਇਆ। ਹਰਜੀਤ ਸਿੰਘ ਜੀ ਗਿੱਲ ਸਾਹਿਬ ਉਹ ਵੀ, ਹਾਂ ਹਰਜੀਤ ਸਿੰਘ ਜੀ ਆਸਟ੍ਰੇਲੀਆ ਸੌ ਰੁਪਇਆ ਜਲਾਲਪੁਰੀਏ ਪਾਲੇ ਦੇ ਲਈ। ਹੁਸ਼ਿਆਰ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਵੱਲੋਂ ਵੀ ਜਲਾਲਪੁਰੀਏ ਪਾਲੇ ਲਈ ਸੌ ਰੁਪਏ ਦੇ ਮਾਨ ਸਨਮਾਨ ਨੇ। ਇੱਕ ਇੱਕ ਨੰਬਰ ਬਹੁਤ ਕੀਮਤੀ।
ਸਾਡੇ ਬਬਲੂ ਮਨੀਲਾ ਜੀ ਨਾਲ ਸਾਡੇ ਤਜਿੰਦਰ ਸਿੰਘ ਪ੍ਰਧਾਨ ਜੀ ਜਲਾਲਪੁਰੀਏ ਪਾਲੇ ਲਈ ਸੌ ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ ਧੰਨਵਾਦ। ਲਓ ਉਸੇ ਪਿੰਡ ਦੇ ਗੁਰਲਾਲ ਦੀ ਕਬੱਡੀ ਦੇ ਉੱਪਰ ਹਠੂਰ ਵਾਲਾ ਏਕਮ, ਪਰ ਪੁਆਇੰਟ ਆਪਾਂ ਦੇਖਦੇ ਵੀ ਫਿਰ ਜਲਾਲਪੁਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਨੌਜਵਾਨ ਨਰਪਾਇ ਸਿੰਘ, ਪਰਮਾ ਜੁੱਸਾ ਹੈ ਇਸ ਖਿਡਾਰੀ ਦਾ। ਅਗਲੀ ਪਈ ਹੋਈ ਰੇਡ ਇਸ ਮੈਦਾਨ ਦੇ ਵਿੱਚ, ਬਦਨ ਗੁੰਦਮਾ ਸਰੀਰ ਦੇ ਵਿੱਚ ਜਾਨ ਹੋਵੇ, ਨਾਲੇ ਚਾਹੀਦਾ ਇਰਾਦਾ ਮਜ਼ਬੂਤ ਲੋਕੋ, ਗੇਮ ਸੁਧਰਦੀ ਸਿੱਖ ਕੇ ਕੋਚ ਕੋਲੋਂ, ਕਿਵੇਂ ਚਮੜੇ ਨੂੰ ਸਦਾਰੇ ਕਲਬੂਤ ਲੋਕੋ। ਬਹੁਤ ਵਧੀਆ ਪੁਆਇੰਟ ਨਰਪਾਏ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮਾਂ ਚਰਨਜੀਤ ਕੌਰ ਦੇ ਤਿੰਨ ਸੁਪੁੱਤਰ ਦੁਨੀਆ ਦੇ ਮਹਾਨ ਖਿਡਾਰੀਆਂ ਦੇ ਤੌਰ ਤੇ ਖੇਡਦੇ ਨੇ। ਲਓ ਅਗਲੀ ਕਬੱਡੀ ਇਸ ਮੈਦਾਨ ਦੇ ਵਿੱਚ ਫਿਰ ਆਪਾਂ ਤੱਕਦੇ ਹਾਂ ਕਿ ਨਹੀਂ ਪੈਂਦਾ ਮੁੱਲ ਕਹਿੰਦੇ ਕਾਰਤੂਸ ਚੱਲੇ ਦਾ, ਕੌਡੀ ਲੱਖ ਲੱਖ ਦੀ ਜਫਾ ਕੱਲੇ ਕੱਲੇ ਦਾ, ਕੌਡੀ ਲੱਖ ਲੱਖ ਦੀ ਜਫਾ ਕੱਲੇ ਕੱਲੇ ਦਾ। ਸਾਰੇ ਪ੍ਰਬੰਧਕ ਵਧਾਈ ਦੇ ਪਾਤਰ ਨੇ, ਸਾਡੇ ਐਨ ਆਰ I, gram panchayat, ਨਗਰ ਨਿਵਾਸੀ, ਇਲਾਕੇ ਦੀਆਂ ਸੰਗਤਾਂ, ਭਾਈ ਬਹਿਲੋ ਸਪੋਰਟਸ ਐਂਡ ਕਲਚਰ ਕਲੱਬ ਸੰਗਤਪੁਰਾ ਟੈਬੀ ਦਾ ਧੰਨਵਾਦ। ਲਓ ਇਧਰਲੇ ਪਾਸੇ ਹਠੂਰ ਵਾਲਾ ਏਕਮ ਲਾ ਲਾ ਕੇ ਮਾਰਦਾ ਹੋਇਆ ਲਵਪ੍ਰੀਤ ਸਿੰਘ ਗੁਰਲਾਲ ਹੈ ਜਲਾਲਪੁਰੀਆ। ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਫਿਰ ਇਸ ਮੈਦਾਨ ਦੇ ਵਿੱਚ। ਸਾਡੇ ਸਤਿਕਾਰਯੋਗ ਵੀਰ ਬਿੰਦਰ ਜਗਰਾਵਾਂ, ਬਹੁਤ ਬਹੁਤ ਧੰਨਵਾਦ ਹੈ। ਐਬ ਸਪੋਰਟ ਕਬੱਡੀ ਕਲੱਬ ਦੇ ਮੇਨ ਪ੍ਰਬੰਧਕ ਹਨ, ਉਚੇਚੇ ਤੌਰ ਤੇ ਕੈਨੇਡਾ ਤੋਂ ਪੁੱਜੇ ਹੋਏ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਲਓ ਆਪਾਂ ਇਸ ਖੇਡ ਮੈਦਾਨ ਦੀ ਗੱਲ ਕਰੀਏ, ਇਧਰਲੇ ਪਾਸੇ ਨਰਪਾਇਆ ਦੀ ਕਬੱਡੀ ਦੇ ਉੱਪਰ ਜਲਾਲਪੁਰੀਆ ਪਾਲਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਅਗਲੀ ਕਬੱਡੀ ਫਿਰ ਦੇਖਦੇ ਵੀ ਲਵਪ੍ਰੀਤ ਸਿੰਘ ਗੁਰਲਾਲ ਦੀ। ਇੱਕ ਇੱਕ ਨੰਬਰ ਬੜਾ ਕੀਮਤੀ ਬਣਦਾ ਜਾ ਰਿਹਾ। ਦੇਖਦੇ ਵੀ ਕਿਹੜੀ ਟੀਮ ਜੋ ਹੈ ਜਿੱਤ ਹਾਸਲ ਕਰਦੀ ਹੈ। ਇਹ ਫਾਈਨਲ ਮੈਚ ਤੋਂ ਵੀ ਵੱਧ ਦਾ ਨਜ਼ਾਰਾ ਆਪਾਂ ਇਸ ਮੈਦਾਨ ਦੇ ਵਿੱਚ ਤੱਕ ਰਹੇ ਹਾਂ। ਦੁਨੀਆ ਦੇ ਟੌਪ ਦੇ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਲੋਹੀਆਂ ਦਾ ਏਰੀਆ, ਸੁਲਤਾਨਪੁਰ ਲੋਧੀ ਦਾ ਏਰੀਆ। ਲਓ ਲਵਪ੍ਰੀਤ ਸਿੰਘ ਗੁਰਲਾਲ ਮਿਡਵੇ ਕਬੱਡੀ ਕਲੱਬ ਦੇ ਲਈ ਇੰਗਲੈਂਡ ਦੇ ਵਿੱਚ ਖੇਡਣ ਵਾਲਾ ਖਿਡਾਰੀ ਅੱਜ ਸੰਗਤਪੁਰਾ ਟੈਪੀ ਦੇ ਇਸ ਦੂਸਰੇ ਸ਼ਾਨਦਾਰ ਕਬੱਡੀ ਟੂਰਨਾਮੈਂਟ ਦੇ ਵਿੱਚ ਜਲਾਲਪੁਰ ਦੀ ਟੀਮ ਆਪਣੇ ਪਿੰਡ ਦੀ ਟੀਮ ਵੱਲੋਂ ਖੇਡਦਾ ਹੋਇਆ। ਲਓ ਚੂੜ ਚੁੱਕਿਆ ਪੱਪੂ, ਇਧਰਲੇ ਪਾਸੇ ਦੇਖਦੇ ਵੀ ਬਹੁਤ ਵਧੀਆ ਪੁਆਇੰਟ ਜਲਾਲਪੁਰ ਦੇ ਹਿੱਸੇ ਜੁੜਦਾ ਹੋਇਆ। ਬਹੁਤ ਵਧੀਆ ਲੱਖਾਂ ਦੇ ਅੰਕ। ਹੈਲੋ, ਹਠੂਰ ਦੇ ਨੰਬਰ ਰਹੇ।